ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਜੋ ਵੀਰ ਪਹਿਲੀ ਵਾਰ ਆਪਣੇ ਇਸ ਚੈਨਲ ਤੇ ਵੀਡੀਓ ਵੇਖ ਰਹੇ ਆ, ਉਹ ਚੈਨਲ ਨੂੰ subscribe ਕਰ ਲੈਣ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਤੇ ਅੱਜ ਦੀ ਵੀਡੀਓ ਸੱਤਪਾਲ ਸਿੰਘ ਕਾਰਪੇਂਟਰ, ਜੋ ਕਿ ਵਾਸੀ ਨੰਦਗੜ੍ਹ, ਜ਼ਿਲ੍ਹਾ ਮਾਨਸਾ ਤੋਂ ਹੈ ਜੀ। ਤੇ ਇਹਨਾਂ ਦੀ ਕਲਾਕਾਰੀ ਤੁਹਾਨੂੰ ਅਸੀਂ ਖੁਦ ਅੱਜ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਬਾਕੀ ਇਸ ਵੀਰ ਦੀਆਂ ਬਠਿੰਡਾ ਮਾਨਸਾ ਦੇ ਵਿੱਚ ਕੰਮ ਦੀਆਂ ਸਿਫਤਾਂ ਹੁੰਦੀਆਂ, ਗੱਲਾਂ ਹੁੰਦੀਆਂ ਵੀਰ ਦੀਆਂ, ਅੱਜ ਤੁਸੀਂ ਆਪਣੇ ਅੱਖੀਂ ਵੇਖ ਸਕਦੇ ਹੋ ਜੀ। ਪਿੰਡ ਨੰਦਗੜ੍ਹ ਹੈ ਵੀਰ ਦਾ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਜੀ। ਤੇ ਨੰਦਗੜ੍ਹ ਪਿੰਡ ਦਾ ਰਹਿਣ ਵਾਲਾ ਵੀਰ, ਤੇ ਬਹੁਤ ਹੀ ਸੋਹਣਾ ਕੰਮ ਹੈ ਵੀਰ ਦਾ। ਅੱਜ ਤੱਕ ਕਦੇ ਵੀ ਇਸ ਵੀਰ ਦੇ ਕੰਮ ਦਾ ਕਦੇ ਉਲਾਂਭਾ ਨਹੀਂ ਆਇਆ। ਕਾਰਪੇਂਟਰ ਦਾ ਕੰਮ ਹੈ ਵੀਰ ਦਾ, ਤੇ ਗੱਲਾਂ ਹੁੰਦੀਆਂ ਵੀਰ ਦੇ ਕੰਮ ਦੀਆਂ, ਤੇ ਡਿਮਾਂਡ ਬਹੁਤ ਹੈ ਵੀਰ ਦੀ। ਇਹ ਵੇਖੋ ਤੁਸੀਂ ਰਸੋਈ ਦਾ, ਤੇ ਜਮਾ ਸਿਰਾ ਕਰਾਇਆ ਪਿਆ। ਬਹੁਤ ਸੋਹਣਾ, ਬਹੁਤ ਘੈਂਟ ਕੰਮ ਹੈ ਵੀਰ ਦਾ। ਪੂਰਾ ਸਾਲ ਕੰਮ ਨਹੀਂ ਰੁਕਦਾ ਵੀਰ ਦਾ, ਡਿਮਾਂਡ ਆਈ ਰਹਿੰਦੀ ਆ, ਸਾਈ ਪਹਿਲੇ ਹੀ ਫੜ ਲੈਂਦਾ ਵੀਰ। ਤੇ ਅਗਰ ਤੁਸੀਂ ਵੀ ਇਹ ਵੇਖੋ, ਬਹੁਤ ਸੋਹਣਾ ਵੀਰ ਨੇ ਤਿਆਰ ਕਰਕੇ ਦਿੱਤਾ, ਜਿੱਥੇ ਕਿ ਪਾਠ ਪੂਜਾ ਕਰਦੇ ਆ ਵੀਰ। ਬਹੁਤ ਸੋਹਣਾ ਮਕਾਨ ਬਣਿਆ ਹੋਇਆ ਵੀਰ ਦਾ। ਹਾਂਜੀ, ਤੇ ਇਹ ਵੇਖ ਸਕਦੇ ਹੋ ਤੁਸੀਂ ਨਾਲ ਹੀ ਬੈੱਡਰੂਮ, ਤੇ ਬਹੁਤ ਸੋਹਣੀ ਹੱਥ ਦੀ ਸਫਾਈ ਹੈ ਵੀਰ ਦੀ। ਅੱਜ ਤੱਕ ਕਦੇ ਵੀ ਕਿਸੇ ਪੱਖੋਂ ਕਿਸੇ ਵੀ ਵੀਰ ਦਾ ਕੋਈ ਉਲਾਂਭਾ ਨਹੀਂ ਆਇਆ। ਜਿੱਥੇ ਵੀ ਵੀਰ ਨੇ ਕੰਮ ਕੀਤਾ ਤੇ ਲੋਕੀ ਸਿਫਤਾਂ ਹੀ ਕਰਦੇ ਆ, ਤੇ ਕੰਮ ਬਹੁਤ ਸਿਰਾ ਗਾ। ਅਗਰ ਤੁਸੀਂ ਵੀ ਇਸ ਵੀਰ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ ਆਪਣੀ ਕੋਠੀ ਦਾ ਕਾਰਪੇਂਟਰ ਦਾ ਕੰਮ, ਤੇ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, 9878276410। ਤੇ ਇਸ ਵਕਤ ਵੀਰ ਦਾ ਕੰਮ ਪਿੰਡ ਦਾਨੇਵਾਲ, ਜੋ ਕਿ ਸ਼ਹੀਦ ਬੂਟਾ ਸਿੰਘ ਜੀ ਦੇ ਬਿਲਕੁਲ ਬੁੱਤ ਦੇ ਸਾਹਮਣੇ, ਉੱਥੇ ਯਾਦਗਾਰ ਜੋ ਬੁੱਤ ਬਣਿਆ ਹੋਇਆ ਉਹਦੇ ਸਾਹਮਣੇ ਘਰ ਹੈ, ਤੇ ਉੱਥੇ ਕੰਮ ਚੱਲ ਰਿਹਾ ਵੀਰ ਦਾ, ਪਿੰਡ ਦਾਨੇਵਾਲਾ ਜੀ। ਤੇ ਉੱਥੇ ਜਾ ਕੇ ਵੀ ਤੁਸੀਂ ਵੀਰ ਨੂੰ ਮਿਲ ਸਕਦੇ ਹੋ। ਤੇ ਵੈਸੇ ਪਿੰਡ ਵੀਰ ਦਾ ਆਨੰਦਗੜ੍ਹ, ਜਿੱਥੋਂ ਦਾ ਰਹਿਣ ਵਾਲਾ।
ਤੇ ਅਗਰ ਤੁਸੀਂ ਵੀ ਇਸੇ ਤਰ੍ਹਾਂ ਆਪਣੀ ਕਿਸੇ ਵੀ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਜਾਂ ਜਾਨਵਰ ਦੀ ਵੀਡੀਓ ਪਵਾਉਣੀ ਚਾਹੁੰਦੇ ਹੋ Facebook page, Insta, WhatsApp ਤੇ ਜਾਂ YouTube ਤੇ, ਤਾਂ ਸਾਨੂੰ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, 667 24360। ਧੰਨਵਾਦ ਜੀ।